ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸ਼੍ਰੀ ਆਸਾ ਦੇ ਵਾਰ ਦੇ ਕੀਰਤਨ ਸਮਾਗਮ ਤੇਜਪਾਲ ਸਿੰਘ ਬੇਦੀ ਦੀ ਦੁਕਾਨ ਚਮਰੰਗ ਰੋਡ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ। ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਗਏ ਤਾਂ ਵੀ ਮੈਂ ਤੈਨੂੰ ਧਿਆਵਾਂਗਾ, ਸੋ ਤੇਰੀ ਆਰਾਧਨਾ ਕਰਾਂਗਾ। ਲੇਕਿਨ ਕਈ ਵਾਰੀ ਪਰਮਾਤਮਾ ਨੂੰ ਕੋਸਣ ਲੱਗ ਪੈਂਦੇ ਹਾਂ।
ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਜਿਸ ਜਨ ਕੀ ਹਉ ਮਲ ਮਲ ਤੋਆ ਪਾਉ। ਜਿਸ ਜਨ ਕੀ ਹਉ ਮਲ ਮਲ ਤੋਆ ਪਾਉ, ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਜਪ ਮਨ ਮਾਧੋ ਮਧੁਸੂਦਨੋ, ਜਪ ਮਨ ਮਾਧੋ ਮਧੁਸੂਦਨੋ, ਹਰ ਸ੍ਰੀ ਰੰਗੋ ਪਰਮੇਸਰੋ, ਹਰ ਸ੍ਰੀ ਰੰਗੋ ਪਰਮੇਸਰੋ, ਸਤ ਪਰਮੇਸਰੋ, ਸਤ ਪਰਮੇਸਰੋ, ਪ੍ਰਭ ਅੰਤਰਜਾਮੀ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ।